ਠੰਡ ਹੈ ਉਹ ਪਿਛਲੇ 3-4 ਦਿਨਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਹੈਗੀ ਹੈ ਔਰ ਅਗਲੇ 2-4 ਦਿਨ ਜਿਹੜੀ ਹੈਗੀ ਆ ਕਿਸ ਤਰ੍ਹਾਂ ਦੀ ਰਾਹਤ ਮਿਲਦੀ ਆ ਉਹ ਨਜ਼ਰ ਨਹੀਂ ਆ ਰਹੀ ਹੈ।
ਹੂੰ
ਤਾਂ ਸਵੇਰ ਵੇਲੇ ਵਹੀਕਲ ਜਿਹੜੇ ਹੈਗੇ ਆ ਰੋਡ ਤੇ ਲਿਜਾਣੇ ਉਹ ਵੀ ਕਾਫੀ ਜਿਹੜੇ ਹੈਗੇ ਆ ਕਈ ਵਾਰ ਨੁਕਸਾਨਦਾਇਕ ਹੋ ਜਾਂਦੇ ਆ, ਜਿਸ ਦੇ ਨਾਲ ਕਈ ਚੀਜ਼ਾਂ ਦਾ ਜਿਹੜਾ ਹੈਗਾ ਸਾਨੂੰ ਧਿਆਨ ਉਹਦੇ ਵਿੱਚ ਰੱਖਣਾ ਬਣਦਾ ਹੈਗਾ।
ਹੂੰ ਹੂੰ ਹੂੰ
ਤੇ ਤੁਸੀਂ ਜਾ ਰਹੇ ਹੋ ਕਿਸੇ ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ, ਨਹੀਂ ਤਾਂ ਰੋਡ ਤੇ ਵਹੀਕਲ ਨਾ ਲੈ ਕੇ ਆਓ।
ਹੂੰ ਹਾਂ
ਜੇਕਰ ਜਾ ਰਹੇ ਹੋ ਕਿਤੇ ਤਾਂ ਕੋਈ ਜ਼ਰੂਰੀ ਹੈ ਤੁਹਾਡਾ, ਤਾਂ ਦਿੱਤੇ ਹੋਏ ਸਮੇਂ ਜਿਹੜਾ ਤੁਹਾਡਾ ਸਮਾਂ ਹੈ ਉਸ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਚੱਲੋ। ਤੇ ਇਹ ਮੌਸਮ ਕਣਕ ਦੀ ਫਸਲ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ ਔਰ ਇਸ ਦੇ ਨਾਲ ਜੇਕਰ 10-15 ਦਿਨ ਲਗਾਤਾਰ ਠੰਡ ਪੈਂਦੀ ਹੈ ਤਾਂ ਇਸ ਦੇ ਨਾਲ ਉਹਨਾਂ ਦੀ ਜਿਹੜੀ ਕਣਕ ਦੀ ਗਰੋਥ ਵੀ ਚੰਗੀ ਹੋਏਗੀ ਤੇ ਫਸਲ ਦਾ ਝਾੜ ਵੀ ਚੰਗਾ ਰਹੇਗਾ।
ਹੂੰ ਹੂੰ
ਸਤੰਬਰ ਦੇ ਦਿਨਾਂ 'ਚ ਤਾਂ ਇਹ ਲੱਗਿਆ ਹੀ ਨਹੀਂ ਵੀ ਠੰਡ ਦਾ ਮੌਸਮ ਆ ਗਿਆ, ਹਨਾ।
ਹਾਂ
ਅੱਗੇ ਹੁੰਦਾ ਹੈ ਕਿ ਦੀਵਾਲੀ ਦੇ ਦਿਨਾਂ 'ਚ ਹਲਕੀ ਹਲਕੀ ਠੰਡ ਜੀ ਹੁੰਦੀ ਆ, ਪਰ ਐਤਕੀ ਦੀਵਾਲੀ ਤੇ ਵੀ ਉਹ ਠੰਡ ਮਹਿਸੂਸ ਹੀ ਨਹੀਂ ਹੋਈ।
ਹੂੰ। ਸੋ ਇਸ ਸਮੇਂ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈਗੀ ਹੈ। ਇੱਕ ਪਾਸੇ ਜਿੱਥੇ ਬਿਮਾਰੀਆਂ ਦੇ ਵਿੱਚ ਵੀ ਵਾਧਾ ਹੋਇਆ ਤੇ ਨਾਲ ਨਾਲ ਧੁੰਦ ਵੀ ਕਾਫੀ ਵਧੀ ਹੋਈ ਆ ਤੇ ਜਿਹਦੇ ਕਾਰਨ ਕਈ ਸੜਕੀ ਹਾਦਸੇ ਵੀ ਵਾਪਰ ਰਹੇ ਨੇ। ਲਗਾਤਾਰ ਮੌਸਮ ਨੂੰ ਲੈ ਕੇ ਆਉਣ ਵਾਲੇ ਦਿਨਾਂ ਵਿੱਚ ਕਿੱਦਾਂ ਦਾ ਮੌਸਮ ਰਹੇਗਾ, ਗੱਲਬਾਤ ਕਰਦੇ ਆ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਸਾਡੇ ਨਾਲ। ਸਹੋਤਾ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਠੰਡ ਤੋਂ ਬਚੇ ਹੋਏ ਹੋ ਕੜਾਕੇ ਦੀ ਤੋਂ?
ਫਿਲਹਾਲ ਤਾਂ ਬਚੇ ਆ, ਅੱਗੇ ਤਾਂ ਪਤਾ ਨਹੀਂ ਹਾਲੇ।
ਹਾਂ, ਕਿਵੇਂ ਗੱਲ ਕਰੀਏ ਹੁਣ ਜਿਹੜੀ ਠੰਡ ਹੈ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈ ਦਿਨਾਂ ਦੇ ਵਿੱਚ?
ਬਿਲਕੁਲ ਜਿਹੜੀ ਠੰਡ ਹੈ ਉਹ ਪਿਛਲੇ 3-4 ਦਿਨਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਹੈਗੀ ਹੈ ਔਰ ਅਗਲੇ 2-4 ਦਿਨ ਜਿਹੜੀ ਹੈਗੀ ਆ ਕਿਸ ਤਰ੍ਹਾਂ ਦੀ ਰਾਹਤ ਮਿਲਦੀ ਆ ਉਹ ਨਜ਼ਰ ਨਹੀਂ ਆ ਰਹੀ ਹੈਗੀ।
ਹੂੰ ਹੂੰ
ਪਰ ਇਸ ਸਮੇਂ ਕੁਝ ਖਾਸ ਗੱਲਾਂ ਦਾ ਧਿਆਨ ਜਿਹੜਾ ਰੱਖਣਾ ਉਹ ਬਹੁਤ ਜ਼ਰੂਰੀ ਹੈ ਇਨਸਾਨਾਂ ਦੇ ਲਈ, ਤਾਂ ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਨੂੰ ਇਸ ਠੰਡ ਤੋਂ ਜਿਹੜਾ ਬਚਾਉਣਾ ਉਹ ਬਹੁਤ ਜ਼ਿਆਦਾ ਲਾਜ਼ਮੀ ਹੈ।
ਹੂੰ ਹੂੰ
ਔਰ ਧੁੰਦ ਪੈਂਦੀ ਹੈ ਤਾਂ ਸਵੇਰ ਵੇਲੇ ਵਹੀਕਲ ਜਿਹੜੇ ਹੈਗੇ ਆ ਰੋਡ ਤੇ ਲਿਜਾਣੇ ਉਹ ਵੀ ਕਾਫੀ ਜਿਹੜੇ ਹੈਗੇ ਆ ਕਈ ਵਾਰ ਨੁਕਸਾਨਦਾਇਕ ਹੋ ਜਾਂਦੇ ਆ, ਜਿਸ ਦੇ ਨਾਲ ਕਈ ਚੀਜ਼ਾਂ ਦਾ ਜਿਹੜਾ ਹੈਗਾ ਸਾਨੂੰ ਧਿਆਨ ਉਹਦੇ ਵਿੱਚ ਰੱਖਣਾ ਬਣਦਾ ਹੈਗਾ।
ਹੂੰ ਹੂੰ ਹੂੰ
ਜਿਸ ਤਰ੍ਹਾਂ ਨਾਲ ਜੇਕਰ ਅਸੀਂ ਰੋਡ ਤੇ ਵਹੀਕਲ ਕੱਢਦੇ ਹਾਂ ਤਾਂ ਸਾਨੂੰ ਆਪਦੀਆਂ ਫੌਗ ਲਾਈਟਾਂ ਜਿਹੜੀਆਂ ਉਹ ਜਗਾ ਕੇ ਰੱਖਣੀਆਂ ਚਾਹੀਦੀਆਂ, ਜਿਹੜਾ ਡਿੱਪਰ ਹੈਗਾ ਉਹਨੂੰ ਔਨ ਰੱਖਣਾ ਚਾਹੀਦਾ ਹੈਗਾ ਔਰ ਨਾਲ ਹੀ ਸਪੀਡ ਜਿੰਨੀ ਵੀ ਤੁਸੀਂ ਘੱਟ ਕਰ ਸਕਦੇ ਹੋ ਉਹ ਸਪੀਡ ਦੇ ਨਾਲ ਚੱਲੋ।
ਹੂੰ ਹਾਂ ਬਿਲਕੁਲ। ਹੂੰ
ਜੇਕਰ ਕਿਤੇ ਤੁਸੀਂ ਜਾ ਰਹੇ ਹੋ ਕਿਸੇ ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ, ਨਹੀਂ ਤਾਂ ਰੋਡ ਤੇ ਵਹੀਕਲ ਨਾ ਲੈ ਕੇ ਆਓ।
ਹੂੰ ਹਾਂ
ਜੇਕਰ ਜਾ ਰਹੇ ਹੋ ਕਿਤੇ ਤਾਂ ਕੋਈ ਜ਼ਰੂਰੀ ਹੈ ਤੁਹਾਡਾ, ਤਾਂ ਦਿੱਤੇ ਹੋਏ ਸਮੇਂ ਜਿਹੜਾ ਤੁਹਾਡਾ ਸਮਾਂ ਹੈ ਉਸ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਚੱਲੋ, ਤਾਂ ਕਿ ਜਿਹੜਾ ਹੈਗਾ ਤੁਹਾਨੂੰ ਅਗਰ ਕਿਤੇ ਕੋਈ ਸਲੋ ਹੁੰਦਾ ਜਾਂ ਕਿਤੇ ਧੁੰਦ ਦੇ ਕਾਰਨ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਤੁਹਾਡਾ ਜਿਹੜਾ ਅੱਗੇ ਨੁਕਸਾਨ ਸਮੇਂ ਦਾ ਉਹ ਨਾ ਹੋਵੇ।
ਹੂੰ ਹੂੰ
ਤਾਂ ਇਸ ਦੇ ਨਾਲ ਹੀ ਬੱਚਿਆਂ ਨੂੰ ਖਾਸ ਕਰਕੇ ਬਜ਼ੁਰਗਾਂ ਨੂੰ ਤਾਂ ਉਹਨਾਂ ਦੀ ਜਿਹੜੀ ਸਿਹਤ ਦਾ ਧਿਆਨ ਰੱਖੋ। ਮੰਨ ਲਓ ਬੱਚਿਆਂ ਨੂੰ ਵਾਹਿਯਾਤ ਬਿਸਤਰ ਚੋਂ ਬਾਹਰ ਹੀ ਨਾ ਨਿਕਲਣ ਦਿਓ, ਕਿਉਂਕਿ ਸਕੂਲਾਂ ਤੋਂ ਵੀ ਅੱਜ ਕੱਲ੍ਹ ਛੁੱਟੀਆਂ ਨੇ, ਤਾਂ ਜਿੰਨਾ ਰਵੇ ਘਰ ਰਹਿ ਕੇ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਿਆ ਜਾਵੇ, ਉਹਨਾਂ ਨੂੰ ਖਾਣ ਲਈ ਗਰਮ ਚੀਜ਼ਾਂ ਦਾ ਜਿਹੜਾ ਹੈਗਾ ਸੇਵਨ ਕਰਵਾਇਆ ਜਾਵੇ।
ਹੂੰ ਛੁੱਟੀਆਂ ਕਾਲਜ ਕਲਾਸਾਂ ਲੱਗੀਆਂ ਦੀਆਂ।
ਤਾਂ ਇਸ ਦੇ ਨਾਲ ਹੀ ਇਹ ਜਿਹੜਾ ਮੌਸਮ ਹੈ ਇਹ ਕੁਝ ਫਸਲਾਂ ਦੇ ਲਈ ਲਾਭਦਾਇਕ ਹੈ ਤੇ ਕੁਝ ਦੇ ਲਈ ਜਿਹੜਾ ਹੈਗਾ ਨੁਕਸਾਨਦਾਇਕ ਵੀ ਬਹੁਤ ਹੈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਨਾਲ ਠੰਡ ਪੈ ਰਹੀ ਹੈ, ਇਹ ਪੰਜਾਬ ਦੇ ਕਿਸਾਨਾਂ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ, ਕਿਉਂਕਿ ਇਸ ਵਕਤ ਕਣਕ ਦੀ ਫਸਲ ਜਿਹੜੀ ਬੀਜੀ ਹੋਈ ਹੈ ਕਿਸਾਨਾਂ ਦੀ, ਤੇ ਇਹ ਮੌਸਮ ਕਣਕ ਦੀ ਫਸਲ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ।
ਹੂੰ ਹੂੰ
ਔਰ ਇਸ ਦੇ ਨਾਲ ਜੇਕਰ 10-15 ਦਿਨ ਲਗਾਤਾਰ ਠੰਡ ਪੈਂਦੀ ਹੈ ਤਾਂ ਇਸ ਦੇ ਨਾਲ ਉਹਨਾਂ ਦੀ ਜਿਹੜੀ ਕਣਕ ਦੀ ਗਰੋਥ ਵੀ ਚੰਗੀ ਹੋਏਗੀ ਤੇ ਫਸਲ ਦਾ ਝਾੜ ਵੀ ਚੰਗਾ ਰਹੇਗਾ। ਪਰ ਇਸ ਦੇ ਨਾਲ ਹੀ ਇਹ ਜਿਹੜੇ ਕਿਸੇ ਨੇ ਨਵੇਂ ਬਾਗ ਲਗਾਏ ਨੇ, ਨਵੇਂ ਪੌਦੇ ਲਗਾਏ ਨੇ, ਉਹਨਾਂ ਲਈ ਇਹ ਨੁਕਸਾਨਦਾਇਕ ਹੈਗਾ ਔਰ ਇਸ ਦੇ ਨਾਲ ਹੀ ਉਹਨਾਂ ਨੂੰ ਇਹਦੀ ਜਿਹੜੀ ਕੇਅਰ ਆਪਦੇ ਪੌਦਿਆਂ ਦੀ ਉਸ ਚੀਜ਼ ਦੀ ਕਰਨੀ ਬਣਦੀ ਹੈ। ਨਾਲ ਹੀ ਫਲ ਤੇ ਸਬਜ਼ੀਆਂ ਜਿਹੜੀਆਂ ਇਸ ਸੀਜ਼ਨ ਦੇ ਵਿੱਚ ਹੁੰਦੀਆਂ, ਉਹਨਾਂ ਦੇ ਲਈ ਇਹ ਕਾਫੀ ਨੁਕਸਾਨਦਾਇਕ ਹੈਗਾ, ਤਾਂ ਉਹਦੇ ਲਈ ਉਹਨਾਂ ਦੀ ਕੇਅਰ ਕਰਨੀ ਲਾਜ਼ਮੀ ਹੈ।
ਹੂੰ
ਉਹਨਾਂ ਨੂੰ ਪੌਸ਼ਟਿਕ ਜਿਹੜੀ ਹੈਗੀ ਆ ਖੁਰਾਕ, ਉਹ ਜਿਹੜਾ ਹੈਗਾ ਆਪਦੀ ਫਸਲ ਨੂੰ ਉਹ ਕਿਸਾਨਾਂ ਨੂੰ ਦੇਣੀ ਬਣਦੀ ਹੈ। ਹਰ ਰੋਜ਼ ਜਾ ਕੇ ਆਪਣੀਆਂ ਫਸਲਾਂ ਨੂੰ ਚੈੱਕ ਕਰਨਾ ਬਣਦਾ ਤਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਫਸਲ ਨੂੰ ਆ ਰਹੀ, ਉਸ ਨੂੰ ਉਹ ਦੇਖਣਾ ਬਣਦਾ।
ਹੂੰ
ਤੇ ਨਾਲੋਂ ਨਾਲ ਜਿਹੜਾ ਹੈਗਾ ਨਮੀ ਕੰਟਰੋਲ ਕਰਨ ਵਾਸਤੇ ਜਿਹੜਾ ਜੋ ਵੀ ਉਹ ਬਣਦੇ, ਜੋ ਪੰਜਾਬ ਯੂਨੀਵਰਸਿਟੀ, ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ, ਤਾਂ ਉਹਦੀਆਂ ਸਿਫਾਰਸ਼ਾਂ ਦੇ ਮੁਤਾਬਕ ਬਣਦੇ ਸਾਰਾ ਓੜ ਪੋੜ ਸਾਨੂੰ ਉਹ ਜਿਹੜਾ ਉਹ ਆਪਦੀਆਂ ਫਸਲਾਂ ਲਈ ਕਰਨਾ ਚਾਹੀਦਾ।
ਪ੍ਰਬੰਧ ਹੋਏ। ਹਾਂ। ਹੂੰ
ਪਰ ਠੰਡ ਤੋਂ ਬਚਣ ਦੇ ਸਭ ਤੋਂ ਵੱਡਾ ਹੈ ਕਿ ਠੰਡ ਤੋਂ ਬਚਣ ਦੇ ਲਈ, ਔਰ ਠੰਡ ਦਾ ਜਿਹੜਾ ਹੈਗਾ, ਠੰਡ ਜਦੋਂ ਆਪਾਂ ਨੂੰ ਪਤਾ ਸੀ ਮੋਟੇ ਕੱਪੜੇ ਪਾ ਕੇ ਬਾਹਰ ਨਿਕਲ ਰਹੇ ਹਾਂ ਨਾ, ਪਰ ਜਦੋਂ ਰੋਡ ਤੇ ਚੱਲਦੇ ਹਾਂ ਤਾਂ ਕਈ ਵਾਰ ਹਾਦਸਿਆਂ ਦਾ ਕਾਰਨ ਬਣ ਜਾਂਦਾ, ਕਿਉਂਕਿ ਧੁੰਦ ਹੈ, ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ।
ਹੂੰ ਹੂੰ
ਤਾਂ ਉਸ ਸਮੇਂ ਵੀ ਆਪਣੇ ਵਹੀਕਲਾਂ ਦਾ ਪੂਰਾ ਮਤਲਬ ਹੈਗਾ ਸਪੀਡ ਦਾ ਧਿਆਨ ਰੱਖੋ। ਸਮੇਂ ਤੋਂ ਜਿਹੜਾ ਤੁਹਾਡਾ ਹੈਗਾ ਮਿਥਿਆ ਸਮਾਂ, ਉਸ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਘਰੋਂ ਨਿਕਲੋ, ਚੱਲੋ ਹੈ ਨਾ ਰਸਤੇ 'ਚ, ਤਾਂ ਕਿ ਜਿਹੜਾ ਕਿਤੇ ਤੁਹਾਨੂੰ ਕੋਈ ਦੇਰੀ ਹੁੰਦੀ ਹੈ ਤਾਂ ਉਹ 'ਚ ਕਵਰ ਹੋ ਜੇ। ਸਪੀਡ ਸਲੋ ਰੱਖੋ। ਬਜ਼ੁਰਗਾਂ ਦਾ ਤੇ ਬੱਚਿਆਂ ਦਾ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖੋ।
ਔਰ ਜੇ ਗੱਲ ਕਰੀਏ ਤਾਂ ਇਸ ਵਾਰ ਜਿਹੜੀ ਠੰਡ ਵੀ ਕਾਫੀ ਲੇਟ ਪਈ ਜਾਪਦੀ ਹੈ ਨਾ, ਤੇ ਆਉਣ ਵਾਲੇ ਦਿਨਾਂ ਵਿੱਚ ਕਿਵੇਂ ਦਾ ਲੱਗਦਾ ਕਿ ਲੋਹੜੀ ਤੋਂ ਬਾਅਦ ਅੱਗੇ ਲੱਗਦਾ ਸੀ ਕਿ ਦਿਨ ਨਿਕਲ ਜਾਂਦੇ ਆ?
ਦੇਖੋ ਜਗਤਾਰ ਜੀ, ਦਸੰਬਰ ਦੇ ਦਿਨਾਂ 'ਚ ਤਾਂ ਇਹ ਲੱਗਿਆ ਨਹੀਂ ਵੀ ਠੰਡ ਦਾ ਮੌਸਮ ਆ ਗਿਆ ਹਨਾ।
ਹਾਂ।
ਅੱਗੇ ਹੁੰਦਾ ਹੈ ਕਿ ਦੀਵਾਲੀ ਦੇ ਦਿਨਾਂ 'ਚ ਹਲਕੀ ਹਲਕੀ ਠੰਡ ਜੀ ਹੁੰਦੀ ਆ, ਪਰ ਐਤਕੀ ਦੀਵਾਲੀ ਤੇ ਵੀ ਉਹ ਠੰਡ ਮਹਿਸੂਸ ਹੀ ਨਹੀਂ ਹੋਈ ਤੇ ਦਸੰਬਰ ਐਂਡ ਤੱਕ ਠੰਡ ਨਹੀਂ ਮਹਿਸੂਸ ਹੋਈ, ਪਰ ਹੁਣ ਜਿਹੜੀ ਠੰਡ ਪੈਣੀ ਸ਼ੁਰੂ ਹੋਈ ਹੈ ਤਾਂ ਠੰਡ ਜਿਸ ਤਰ੍ਹਾਂ ਨਾਲ ਗਰਮੀ ਪੈਂਦੀ ਹੈ ਨਾ, ਉਸ ਦੇ ਨਾਲ ਠੰਡ ਦਾ ਪੈਣਾ ਵੀ ਲਾਜ਼ਮੀ ਹੈ।
ਹੂੰ ਹੂੰ
ਇਸ ਲਈ ਕਣਕ ਦੀ ਫਸਲ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹਾਂ,
ਤੇ ਬਾਕੀ ਜਿਵੇਂ ਮੈਂ ਹੁਣ ਤੁਹਾਨੂੰ ਦੱਸਿਆ, ਸਬਜ਼ੀਆਂ ਦੀਆਂ ਫਸਲਾਂ ਲਈ ਕਾਫੀ ਨੁਕਸਾਨਦਾਇਕ ਹੈ।
ਮੇਨ ਤਾਂ ਸਭ ਤੋਂ ਇਹੀ ਹੈ ਵੀ ਆਪਣਾ ਆਪਦੀਆਂ ਸਾਵਧਾਨੀਆਂ ਰੱਖੀਆਂ ਜਾਣ ਤਾਂ ਜੋ ਇਹ ਜਦੋਂ ਹਾਂ
ਬਿਲਕੁਲ, ਜੋ ਸਿਹਤ ਵਿਭਾਗ ਵੱਲੋਂ ਸਾਨੂੰ ਜਿਹੜੀਆਂ ਸਾਵਧਾਨੀਆਂ ਕਿਹਾ ਹੈਗਾ ਵਰਤਣ ਲਈ, ਉਹ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ।
ਹੂੰ
ਜੋ ਐਡਵਾਈਜ਼ਰੀ ਟਰਾਂਸਪੋਰਟ ਡਿਪਾਰਟਮੈਂਟ ਵੱਲੋਂ ਜਾਰੀ ਕੀਤੀ ਗਈ ਹੈ, ਉਸ ਨੂੰ ਵੀ ਫੋਲੋ ਕਰਨਾ ਚਾਹੀਦਾ।
ਹੂੰ
ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹਦੇ ਤੇ ਵੀ ਸਾਨੂੰ ਪੂਰਾ ਅਮਲ ਕਰਨਾ ਚਾਹੀਦਾ, ਤਾਂ ਕਿ ਫਸਲਾਂ ਦੀ ਜਿਹੜੀ ਸਿਹਤ ਆ ਉਹ ਵੀ ਸਹੀ ਰਹਿ ਸਕੇ, ਇਨਸਾਨੀ ਸਿਹਤ ਆ ਉਹ ਵੀ ਸਹੀ ਰਹਿ ਸਕੇ ਤੇ ਵਹੀਕਲ ਸਾਡੇ ਜਿਹੜੇ ਹੈਗੇ ਆ ਜਾਂ ਹਾਦਸੇ ਜਿਹੜੇ ਹੁੰਦੇ ਆ ਉਹਨਾਂ ਤੋਂ ਵੀ ਬਚਾਅ ਹੋ ਸਕੇ।
ਹੂੰ ਹੂੰ ਧੰਨਵਾਦ ਆਪ ਨੂੰ ਇਹ ਜਾਣਕਾਰੀ ਸਾਂਝੀ ਕਰਨ।
ਬਹੁਤ ਧੰਨਵਾਦ।